ਖੈਰ ਮਿੰਟੂ ਜੀ, ਆਮ ਆਦਮੀ ਪਾਰਟੀ ਦੀ ਗੱਲ ਹੋ ਰਹੀ ਹੈ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਆਪਾਂ ਗੱਲ ਕਰ ਲਈਏ। ਪੇਂਡੂ ਵਿਕਾਸ ਇਹ ਕਰ ਰਹੇ ਆ ਤੇ ਉਹਦੇ ਵਿੱਚ ਹੁਣ ਛੱਪੜਾਂ ਦੀ ਵਾਰੀ ਵੀ ਆ ਰਹੀ ਹੈ। ਕਹਿੰਦੇ ਕਿ ਛੱਪੜ 15,000 ਛੱਪੜ ਸਾਫ਼ ਵੀ ਕਰਨੇ ਆ ਤੇ ਛੱਪੜਾਂ ਦੇ ਸਫਾਈ ਵੇਲੇ ਜਾਂ ਛੱਪੜਾਂ ਦੀਆਂ ਕੋਈ ਹੋਰ ਜਾਂਚਾਂ ਵਗੈਰਾ ਵੀ ਕਰਨੀਆਂ ਨੇ ਵੀ ਭਾਈ ਉਹਨਾਂ ਦੇ ਵਿੱਚ ਪੈਸਾ ਪੂਸਾ ਕੌਣ ਖਾ ਗਿਆ। ਤੇ ਜਿਹੜੇ ਕਬਜ਼ੇ ਆਪਾਂ ਵੇਖਦੇ ਹਾਂ ਪਿੰਡਾਂ ਦੇ ਵਿੱਚ, ਛੱਪੜ ਬਹੁਤ ਵੱਡੇ ਹੁੰਦੇ ਜਿਹਦੇ ਸਿਮਟ ਕੇ ਛੋਟੇ ਛੋਟੇ ਰਹਿ ਗਏ, ਟੋਏ ਬਣ ਗਏ ਕਈ ਪਿੰਡਾਂ ਦੇ ਵਿੱਚ, ਤੇ ਉਹਨਾਂ ਤੇ ਵੀ ਗੱਲਬਾਤ ਹੋਣੀ ਹੈ। ਸੌਂਦ ਸਾਹਿਬ ਥੋੜ੍ਹੇ ਜਿਹੇ ਐਕਟਿਵ ਲੱਗ ਰਹੇ ਨੇ ਇਸ ਮਾਮਲੇ ਦੇ ਵਿੱਚ। ਹੁਣ ਫਿਰ ਥੋੜ੍ਹਾ ਜਿਹਾ ਜਿਹੜੇ ਛੱਪੜਾਂ ਦੀ ਜਗ੍ਹਾ ਰੋਕੀ ਬੈਠੇ ਆ, ਉਹਨਾਂ ਨੂੰ ਥੋੜ੍ਹਾ ਅਵੇਅਰ ਹੋ ਜਾਣਾ ਚਾਹੀਦਾ, ਸੁਚੇਤ ਹੋ ਜਾਣਾ ਚਾਹੀਦਾ।
ਤੇ ਛੱਪੜ 'ਚ ਨਹਾਤੇ ਹੋ ਕਦੇ ਤੁਸੀਂ ਜ਼ਿੰਦਗੀ 'ਚ?
ਨਹਾਤਾ ਤਾਂ ਨਹੀਂ ਪਰ ਵੇਖਿਆ, ਸਾਡੇ ਵੇਲੇ ਨਾ ਨਹਾਉਣ ਦਾ ਦੌਰ ਚਲਾ ਗਿਆ ਸੀ ਥੋੜ੍ਹਾ ਜਿਹਾ।
ਅਸੀਂ ਬਹੁਤ ਨਹਾਤੇ ਹਾਂ ਛੱਪੜ ਦੇ ਵਿੱਚ।
ਹੂੰ।
ਤੇ ਸਾਡੇ ਪਿੰਡ ਦੀ ਇੱਕ ਘਟਨਾ ਬੜੀ ਮਸ਼ਹੂਰ ਹੈ ਛੱਪੜ ਦੀ।
ਜੀ।
ਸਾਡੇ ਨਾਲ ਚਾਚੇ ਹੀ ਲੱਗਦੇ ਸੀ ਉਹ, ਤੇ ਖਾਣ ਪੀਣ ਵਾਲੇ ਸੀਗੇ, ਮਤਲਬ ਕਿ ਸ਼ੌਕੀਨ ਸੀਗੇ ਜਵਾਨੀ ਵੇਲੇ, ਤੇ ਦੋਨੇ ਹੁਣ ਹੈ ਨਹੀਂ ਸੰਸਾਰ 'ਚ ਦੋਨੇ।
ਹੂੰ। ਜੀ। ਹੂੰ।
ਤੇ ਉਹ ਦੋਨੇ ਟਰੈਕਟਰ ਧੋਣ ਗਏ ਚਲੇ, ਉਹ ਰੇੜਾਂ ਜਿਹੀਆਂ ਬਣੀਆਂ ਹੁੰਦੀਆਂ ਨਾ, ਰੇੜ ਬਣੇ ਹੁੰਦੇ ਸੀਗੇ ਵੀ, ਮਤਲਬ ਕਿ ਨਾ ਛੱਪੜ ਕੱਚੇ ਸੀਗੇ ਤੇ ਸਾਈਡਾਂ ਤੋਂ ਨਾ ਵੜਨ ਵਾਸਤੇ ਨਾ ਰੇੜ ਜੇ ਬਣਾ ਦਿੱਤੇ।
ਜੀ। ਹੂੰ। ਬਿਲਕੁਲ।
ਉਹ ਉੱਥੇ ਧੋ ਰਹੇ ਸੀ ਤੇ ਜਦੋਂ ਧੋ ਧਾ ਲਿਆ ਤੇ ਇੱਕ ਕਹਿੰਦਾ, ਉਹ ਧੱਕਾ ਸਟਾਰਟ ਸੀ, ਉਹ ਕਹਿੰਦਾ ਵੀ ਮਾਰ ਮਾੜਾ ਜਿਹਾ ਧੱਕਾ ਮਾਰ ਫਲਾਣਾ ਸਿਆ, ਨਾਂ ਨਹੀਂ ਲਊਂਗਾ ਮੈਂ, ਸੰਸਾਰ 'ਚ ਹੈ ਨਹੀਂ ਗੇ, ਤੇ ਮੇਰੇ ਪਿੰਡ ਦੇ ਨੂੰ ਸਾਰਿਆਂ ਨੂੰ ਪਤਾ।
ਹੂੰ ਹੂੰ। ਹੂੰ। ਜੀ। ਹੂੰ ਹੂੰ। ਜੀ। ਹੂੰ।
ਉਹ ਬਾਈ ਮਾਰਿਆ ਤੇ ਹੁਣ ਬ੍ਰੇਕ ਜੀ ਮਾਰ ਕੇ ਤੇ ਤਾਂ ਪਿੱਛੇ ਨੂੰ ਲੈਣਾ ਸੀ ਨਾ, ਉਹ ਮਾਰ ਕੇ ਬ੍ਰੇਕ, ਉਹ ਕਹਿੰਦਾ ਵੀ ਉੱਤੇ ਚੜਿਆ ਹੁਣ।
ਹੂੰ।
ਉਹ ਕਹਿੰਦਾ ਵੀ ਕਰ ਬੈਕ, ਕਹਿੰਦਾ ਨਹੀਂ ਨਹੀਂ ਨਹੀਂ, ਇਹ ਹੁਣ ਛੱਪੜ ਕ੍ਰਾਸ ਹੀ ਕਰੇਗਾ, ਦੂਜੇ ਪਾਸਿਓਂ ਨਿਕਲਣਾ, ਪਰ ਬੈਕ ਥੋੜੀ ਗੇਅਰ ਲਾਵਾਂਗੇ।
ਹੂੰ। <laughs> ਜੀ। ਹਾਂ।
ਤੇ ਸਰ ਉਹ ਦੂਜਾ ਨਾਲ ਦਾ ਸੀਗਾ ਜਿਹੜਾ ਚਚੇਰਾ ਭਰਾ, ਉਹ ਮਰਗਾੜ ਤੇ ਬਹਿ ਗਿਆ।
ਜੀ। ਹੂੰ ਹੂੰ।
ਲਓ ਬਈ ਉਹ ਤਾਂ ਠਿੱਲਤਾ। ਛੱਪੜ ਸਾਡਾ ਬਹੁਤ ਵੱਡਾ ਸੀਗਾ।
ਛੱਪੜ ਦੇ ਵਿੱਚ ਦੀ। ਅੱਛਾ।
ਉਹ ਟਰੈਕਟਰ ਕੁਰ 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 ਕਰਦਾ, ਉਹ ਸਲੈਂਸਰ ਸਲੂੰਸਰ ਜਿਹਾ ਉਹਦਾ ਡੁੱਬ ਗਿਆ ਤੇ ਦੋਵੇਂ ਉੱਤੇ ਬੈਠੇ, ਸ਼ੋਅ ਦੇ ਉੱਤੇ ਚੜ੍ਹ ਕੇ ਬੈਠੇ, ਜਿਵੇਂ ਆਪਾਂ ਨੂੰ ਟੀਚਰਾਂ ਨੇ ਨਹੀਂ ਉਹ ਕੰਨ ਫੜਨ ਵੇਲੇ ਬਿਠਾਇਆ ਹੁੰਦਾ, ਉਸ ਤਰ੍ਹਾਂ ਬੈਠੇ।
ਜੀ ਜੀ ਜੀ।
ਤੇ ਉਹ ਸਾਰਾ ਪਿੰਡ ਵੇਖੇ ਵੀ ਆਹ ਕੀ ਹੋ ਗਿਆ ਯਾਰ, ਵੀ ਤਾਂ ਟਰੈਕਟਰ ਡੁੱਬ ਗਿਆ, ਵੀ ਹੁਣ ਇਹ ਵੀ ਸਿਆਪਾ ਬਣ ਗਿਆ ਵੀ ਟਰੈਕਟਰ ਕੱਢੀਏ ਕਿਵੇਂ।
ਪੈਰਾਂ ਭਾਰ ਹੈ। ਹੂੰ। ਜੀ।
ਤਾਂ ਤੁਸੀਂ ਹਿਸਾਬ ਲਾ ਲਓ ਵੀ ਟਰੈਕਟਰ ਦਾ ਸਲੈਂਸਰ ਵੀ ਡੁੱਬਿਆ ਪਿਆ ਤੇ ਸ਼ੋਅ ਜੀ ਤੇ ਚੜ੍ਹ ਕੇ ਉੱਤੇ ਬੈਠੇ ਦੋਨੇ ਜਾਣੇ ਵੀ ਹੁਣ ਕੀ ਕੀਤਾ ਜਾਵੇ।
ਜੀ। ਬਿਲਕੁਲ ਬਿਲਕੁਲ। ਸੀਨ ਜਾਂ ਸੋਚ ਸੋਚ ਕੇ ਹਾਸਾ ਆ ਰਿਹਾ।
ਤੇ ਫਿਰ ਸਾਡੇ ਉਹ ਵੀ ਸੰਸਾਰ ਚ ਹੈ ਨਹੀਂ ਇਤਫਾਕਨ, ਸਾਡੇ ਪਿੰਡ ਦੇ ਇੱਕ ਮਿਸਤਰੀ ਸਾਹਿਬ ਹੁੰਦੇ ਸੀਗੇ ਜੀ, ਦਲੇਰ ਸੀ ਤੇ ਬੜੇ ਜੁਗਾੜੀ ਮਿਸਤਰੀ ਸੀਗੇ ਬਈ।
ਜੀ। ਹੂੰ।
ਉਹ ਆਏ, ਉਹ ਲੰਮਾ ਇੱਕ ਟੋਚਨ ਲਿਆਂਦਾ ਗਿਆ ਤੇ ਉਹ ਫਿਰ ਮੈਂ ਉਸ ਟਾਈਮ ਦੇਖਿਆ ਸਾਰਾ ਮੰਜ਼ਰ, ਉਹ ਪਾਣੀ 'ਚ ਟੁੱਬੀ ਮਾਰੇ ਮਿਸਤਰੀ, ਵੇਖੇ ਵੂਖੇ ਜੁਗਾੜ ਕੇ ਤੇ ਸੂਤ ਨਾ ਪਏ, ਫਿਰ ਟੁੱਬੀ ਮਾਰੇ ਜਿਵੇਂ ਡਾਈਵਰਸ ਹੁੰਦੇ ਆ ਨਾ, ਫਿਰ ਅਖੀਰ ਉਹਦਾ ਸੂਤ ਆ ਗਿਆ, ਪਾ ਆਇਆ, ਕਹਿੰਦਾ ਲਓ ਖਿੱਚੋ ਹੁਣ।
ਜੀ। ਹੂੰ ਹੂੰ ਹੂੰ।
ਫਿਰ ਉਹ ਟਰੈਕਟਰ ਕੱਢਿਆ ਗਿਆ।
ਕਿਆ ਬਾਤ ਹੈ।
ਸਾਡੇ ਪਿੰਡ ਦੀ ਉਹ ਘਟਨਾ ਜਿਹੜੀ ਆ ਨਾ, ਉਹ ਅੱਜ ਵੀ ਕਹਿ ਲਓ ਕਿ ਜਦੋਂ ਯਾਦ ਕੀਤੀ ਜਾਂਦੀ ਹੈ।
ਉਦੋਂ ਤਾਂ ਕਹਿ ਲਓ ਇਹੀ ਬਹੁਤ ਵੱਡੇ ਜਾਦੂ ਲੱਗਦੇ ਹੁੰਦੇ ਸੀ ਨਾ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ।
ਨਹੀਂ ਨਹੀਂ, ਦੇਖੋ ਹਾਂ ਜੀ, ਇਹ ਕਰੈਕਟਰ ਹੁੰਦੇ ਆ ਨਾ ਪਿੰਡਾਂ 'ਚ, ਇਸ ਤਰ੍ਹਾਂ ਦੇ ਕਰੈਕਟਰ ਹੁੰਦੇ ਆ।
ਹੂੰ।
ਤੋ ਕਹਿਣ ਦਾ ਭਾਵ ਇਹ ਆ ਕਿ ਉਹ ਉਸ ਛੱਪੜ ਨਾਲ ਬਹੁਤ ਯਾਦਾਂ ਜੁੜੀਆਂ ਸੀ ਸਾਡੀਆਂ।
ਜੀ।
ਅਸੀਂ ਨਹਾਉਂਦੇ ਹੁੰਦੇ ਸੀ, ਤਾਰੀਆਂ ਲਾਉਂਦੇ ਸੀ, ਮੱਝਾਂ ਨਵਾ ਕੇ ਲਿਆਉਣੀਆਂ ਸਕੂਲੋਂ ਆ ਕੇ, ਪਿੱਪਲ ਹੁੰਦਾ ਸੀਗਾ ਨਾਲ ਉਹਦੇ, ਖੂਹ ਹੁੰਦਾ ਸੀਗਾ, ਮਤਲਬ ਬੈਠੇ ਰਹਿੰਦੇ ਸੀ।
ਹੂੰ ਹੂੰ। ਜੀ।
ਗਰਮੀਆਂ 'ਚ ਉਦੋਂ ਕਿੱਥੇ ਏਸੀ ਹੁੰਦੇ ਸੀ, ਅਸੀਂ ਉਹ ਛੱਪੜ ਦੇ ਕਿਨਾਰੇ ਤੇ ਜਾ ਕੇ ਬਹਿ ਜਾਣਾ, ਨਾਲੇ ਖੇਡੀ ਜਾਣਾ।
ਬਿਲਕੁਲ।
ਤਾਂ ਉਹ ਸਾਰੀਆਂ ਚੀਜ਼ਾਂ ਹੁਣ ਗਾਇਬ ਨੇ।
ਹੂੰ।
ਹੁਣ ਜਿਹੜੇ ਛੱਪੜ ਆ ਉਹ ਸਰ ਛੱਪੜ ਘੱਟ ਆ, ਤੁਹਾਨੂੰ ਪਤਾ ਹੀ ਆ, ਸੀਵਰੇਜ ਵਾਲੇ ਨਾਲੇ ਜ਼ਿਆਦਾ ਬਣ ਗਏ ਆ।
ਜੀ।
ਇੱਕ ਤੇ ਇਹ ਆ ਤੇ ਦੂਜਾ ਨੱਪੇ ਵੀ ਗਏ, ਰਕਬੇ ਵੀ ਬਹੁਤ ਨੱਪੇ ਗਏ।
ਬਿਲਕੁਲ ਬਿਲਕੁਲ।
ਹੁਣ ਸੌਂਦ ਸਾਹਿਬ ਨੇ ਕੱਲ੍ਹ ਐਲਾਨ ਕੀਤਾ ਕਿ 4500 ਕਰੋੜ ਰੁਪਈਆ ਖਰਚ ਕਰਾਂਗੇ 15,000 ਛੱਪੜਾਂ ਤੇ, ਤੇ ਨਾਲ ਕਿਹਾ ਕਿ ਜਿਹੜੇ ਕਬਜ਼ੇ ਹੇਠ ਨੇ ਛੱਪੜ ਉਹ ਅਸੀਂ ਛਡਾਵਾਂਗੇ, ਪਰ ਗਰੀਬ ਨੂੰ ਕੁਛ ਨਹੀਂ ਆਖਾਂਗੇ, ਧਨਾੜ ਨੂੰ ਅਸੀਂ ਉਠਾਵਾਂਗੇ।
ਜੀ। ਹੂੰ।
ਹੁਣ ਇਹ ਵੀ ਇੱਕ ਸਮੱਸਿਆ, ਚਲੋ ਗਰੀਬ ਨੂੰ ਤੇ ਠੀਕ ਆ, ਉਹ ਵੀ ਮਾੜੀ ਗੱਲ ਹੈ, ਹੁਣ ਕਿਸੇ ਦਾ ਕੋਈ ਆਸ਼ਿਆਨਾ ਬਣ ਗਿਆ ਉਹਨੂੰ ਹੁਣ ਤੁਸੀਂ ਬਈ ਉੱਥੋਂ ਨਹੀਂ ਪੱਟ ਸਕਦੇ, ਪਰ ਰਸੂਖਦਾਰ ਨੂੰ ਢਾਉਣਾ ਕਿਹੜਾ ਸੌਖਾ।
ਹੂੰ। ਆਹੋ, ਢਾਉਣਾ ਪਟਣਾ ਔਖਾ।
ਹੋ ਸਕਦਾ ਤੁਹਾਡੇ 'ਚ ਵੀ ਕਿਸੇ ਦਾ ਰਿਸ਼ਤੇਦਾਰ ਹੋਵੇ ਜਿਹੜਾ ਹੋਇਆ ਹੀ ਧਨਾੜ, ਸਰ ਉਹ ਇਹਨਾਂ ਦਾ ਹੀ ਰਿਸ਼ਤੇਦਾਰ ਹੁੰਦਾ, ਚਾਹੇ ਅਫਸਰਾਂ ਦਾ ਹੋਵੇ ਚਾਹੇ ਲੀਡਰਾਂ ਦਾ ਹੋਵੇ, ਸਾਡੇ ਵਰਗਿਆਂ ਦਾ ਥੋੜ੍ਹੀ ਹੋਊਗਾ।
ਹੂੰ। ਸਹੀ ਗੱਲ ਜੀ। ਹੂੰ। ਜੀ ਜੀ ਬਿਲਕੁਲ।
ਸੋ ਇਸ ਵਾਸਤੇ ਉਹ ਵੀ ਔਖਾ ਕੰਮ। ਤੇ ਬਾਕੀ ਹੈ ਕਿ ਸਫਾਈ ਹੋ ਜਾਂਦੀ ਆ।
ਹੂੰ।
ਮੇਰੇ ਪਿੰਡ ਦੇ ਛੱਪੜ ਦਾ ਇੰਨਾ ਬੁਰਾ ਹਾਲ ਆ ਕਿ ਬਈ ਗੱਲ ਹੀ ਛੱਡ ਦਿਓ, ਛੱਪੜ ਦੀਦਾ ਨਹੀਂ, ਉਹ ਕਾਈ ਇੰਨੀ ਖਲੋਤੀ ਆ, ਤੁਸੀਂ ਛੱਪੜ ਲੱਭ ਹੀ ਨਹੀਂ ਸਕਦੇ, ਉਹ ਗਾਉਂਦੀ ਆ ਤੁਹਾਨੂੰ ਪਤਾ ਗੰਦ 'ਚ।
ਜੀ। ਬਿਲਕੁਲ ਬਿਲਕੁਲ।
ਹੁਣ ਸੁਖਮ ਸਾਹਿਬ ਸਮੱਸਿਆ ਇਹ ਹੈ ਕਿ ਤੁਸੀਂ ਉਹ ਅੱਛਾ ਉਦੋਂ ਸਫਾਈ ਹੋਈ ਅਕਾਲੀਆਂ ਦੀ ਸਰਕਾਰ ਵੇਲੇ, ਪਤਾ ਨਹੀਂ ਹੁਣ ਕਿੰਨੇ ਲੱਖ ਰੁਪਈਆ ਆਇਆ, ਮੈਨੂੰ ਤਾਂ ਐਗਜ਼ੈਕਟ ਯਾਦ ਨਹੀਂ, ਤੇ ਜਿਹਦੇ ਤੇ ਸਵਾਲ ਚੁੱਕਦੇ ਆ ਕਿ ਉਸ ਵੇਲੇ ਸਫਾਈ ਹੋਈ ਜਿਨ੍ਹਾਂ ਜਿਨ੍ਹਾਂ ਛੱਪੜਾਂ ਤੇ, ਤਾਂ ਉਹ ਜੋ ਪੈਸਾ ਲੱਗਾ ਉਹਦੀ ਅਸੀਂ ਜਾਂਚ ਕਰਵਾਵਾਂਗੇ।
ਹੂੰ। ਜੀ।
ਚਲੋ ਕਰਵਾ ਲੈਣ, ਇਹਨਾਂ ਦੇ ਹੱਥ ਹੈ, ਤਾਂ ਵਧੀਆ ਗੱਲ ਆ, ਹੋਣੀ ਵੀ ਚਾਹੀਦੀ ਹੈ ਜਾਂਚ ਪੜਤਾਲ।
ਹੂੰ। ਜੀ।
ਪਰ ਗੱਲ ਇਹ ਆ ਕਿ ਉਹ ਛੱਪੜ ਠੀਕ ਹੈ ਸਾਫ਼ ਹੋਇਆ, ਬੜਾ ਜੰਗੀ ਪੱਧਰ ਤੇ ਕੰਮ ਚੱਲਿਆ, ਮੋਟਰ ਲਾਈ ਗਈ, ਬਥੇਰਾ ਕੁਛ ਕੀਤਾ ਗਿਆ, ਪਰ ਉਹ ਕੁਝ ਮਹੀਨਿਆਂ ਬਾਅਦ ਹੀ ਫਿਰ ਉਹ ਉਸੇ ਰੂਪ 'ਚ ਆ ਗਿਆ ਸੀਗਾ।
ਹੂੰ। ਹੂੰ।
ਮੇਰੇ ਕਹਿਣ ਦਾ ਮਤਲਬ ਇਹ ਆ ਕਿ ਫਿਰ ਕੋਈ ਸਥਾਈ ਹੱਲ ਤੇ ਨਹੀਂ ਨਾ ਹੋਇਆ। ਇੱਕ ਤੇ ਜਾਂ ਤਾਂ ਹੁਣ ਤੁਸੀਂ ਉੱਥੇ ਸੀਵਰੇਜ ਡਿੱਗਦਾ ਜਿਹੜਾ ਮਲ ਮੂਤਰ ਡਿੱਗਦਾ, ਉਹਨੂੰ ਰੋਕੋ, ਕੋਈ ਹੋਰ ਪ੍ਰਬੰਧ ਦਿਓ, ਤੇ ਜੇ ਉਹ ਹੈ ਤਾਂ ਫਿਰ ਉਹ ਜਾਂ ਤਾਂ ਵਾਟਰ ਟਰੀਟਮੈਂਟ ਪਲਾਂਟ ਜਿਹੜੇ ਪਲਾਂਟ ਹੁੰਦੇ ਆ ਉਹ ਲਾਗੂ ਕਰੋ, ਠੀਕ ਹੈ ਨਾ, ਕਿ ਇਹ ਚੀਜ਼ ਜਿਹੜੀ ਆ ਕਿ ਛੱਪੜ ਤੁਹਾਡੇ ਜ਼ਿਆਦਾ ਗੰਦੇ ਨਾ ਹੋਣ, ਕਿਉਂਕਿ ਜੇ ਗੰਦ ਪਊਗਾ ਤੇ ਉਹ ਪੂਰੇ ਹੀ ਜਾਣੇ ਆ, ਉਹ ਤਾਂ ਪੂਰੇ ਹੀ ਜਾਣੇ ਆ, ਗਾਰ ਕਿੰਨੀ ਕੁ ਕੱਢ ਲਓਗੇ।
ਜੀ, ਉਹ ਕਾਈ ਜੀ ਵੱਧਦੀ ਬਹੁਤ ਆ ਉਹਦੇ ਵਿੱਚ। ਹੂੰ। ਜੀ। ਹੂੰ। ਹਾਂ ਬਿਲਕੁਲ। ਹੂੰ। ਜੀ। ਫਿਰ ਤਾਂ ਉੱਥੇ ਹੋਈ ਜਾਣਾ, ਉੱਥੇ ਆ ਜਾਂਦਾ। ਹੂੰ। ਜੀ।
ਇਹ ਤਾਂ ਫਿਰ ਇਹ ਆ ਕਿ ਹਰੇਕ ਦੂਜੇ ਸਾਲ ਤੀਜੇ ਸਾਲ ਤਿਆਰ ਰੱਖੋ,
ਹੂੰ, ਲੱਖਾਂ ਰੁਪਇਆ ਖਰਚ ਕਰੋ ਫਿਰ ਉਸ।
ਲੱਖਾਂ ਨਹੀਂ ਕਈ ਹਜ਼ਾਰ ਕਰੋੜ।
ਹੂੰ।
ਤੋ ਇਹ ਆ ਕਿ ਠੀਕ ਆ, ਇਸ ਕੋਸ਼ਿਸ਼ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ, ਅੱਛਾ ਯਤਨ ਆ, ਪਰ ਗੱਲ ਇਹ ਆ ਕਿ ਫਿਊਚਰ ਦਾ ਸਾਡੇ ਕੋਲ ਪਲਾਨ ਕੀ ਆ।
ਜੀ।
ਅਸੀਂ ਜਿਹੜੇ ਪੇਂਡੂ ਮਤਲਬ ਲੋਕ ਆ, ਜਿਵੇਂ ਆਪਾਂ ਸ਼ਹਿਰੀ ਇੱਕ ਸੀਵਰੇਜ ਸਿਸਟਮ ਦੇਖਦੇ ਹਾਂ, ਵੈਸੇ ਸ਼ਹਿਰਾਂ ਦਾ ਸੀਵਰੇਜ ਸਿਸਟਮ ਵੀ ਆਪਾਂ ਦੇਖਦੇ ਹਾਂ ਕਿ ਉਹਦਾ ਵੀ ਬੁਰਾ ਹਾਲ ਹੁੰਦਾ ਹੈ, ਪਰ ਕੀ ਪੇਂਡੂ ਲੋਕਾਂ ਨੂੰ ਇਹ ਬੁਨਿਆਦੀ ਸਹੂਲਤਾਂ ਨਹੀਂ ਚਾਹੀਦੀਆਂ?
ਹੂੰ। ਆਹੋ, ਉਹਦਾ ਵੀ ਸਰਿਆ ਹੀ ਪਿਆ ਜੀ। ਹੂੰ।
ਉਹਨਾਂ ਵਾਸਤੇ ਛੱਪੜ, ਕਿਉਂਕਿ ਉਹਨਾਂ ਦਾ ਗੰਦ ਜਿਹੜਾ ਖੁੱਲ੍ਹੇ 'ਚ ਕਿਉਂ ਪਿਆ ਰਹੇ ਬਾਈ?
ਜੀ ਜੀ।
ਕੀ ਉਹ ਗੱਲ ਉਹ ਟੈਕਸ ਪੇਅਰ ਨਹੀਂ? ਕੀ ਉਹ ਇਸ ਦੇਸ਼ ਦੇ ਬਸ਼ਿੰਦੇ ਨਹੀਂ?
ਹੂੰ।
ਮੁੱਢਲਾ ਸਵਾਲ ਤੇ ਇਹ ਵੀ ਹੋਣਾ ਚਾਹੀਦਾ ਨਾ, ਇਹ ਵੀ ਤੇ ਬੁਨਿਆਦੀ ਸਹੂਲਤਾਂ 'ਚੋਂ ਹੈ।
ਜੀ। ਬਿਲਕੁਲ ਬਿਲਕੁਲ ਮਿੰਟੂ ਜੀ। ਮਿੰਟੂ ਜੀ, ਸਮਾਂ ਥੋੜ੍ਹਾ ਜਿਹਾ ਘੱਟ ਰਹਿ ਗਿਆ, ਗੱਲਾਂ ਅਜੇ ਕਾਫੀ ਪਈਆਂ ਨੇ। ਦੋ ਨਾ ਰੌਚਕ ਖਬਰਾਂ ਨੇ, ਮੈਂ ਥੋੜ੍ਹਾ ਜਿਹਾ ਜਲਦੀ ਜਲਦੀ ਸਾਂਝੀਆਂ ਕਰਦਾ ਤੁਹਾਡੇ ਨਾਲ। ਅੱਜ ਕੱਲ੍ਹ ਇਹ ਹਾਲ ਹੈ ਕਿ ਭਾਈ ਜਿਹੜੇ ਤਾਂ ਹੈਗੇ ਨੇ ਲੋਕ, ਜਿਵੇਂ ਆਪਾਂ ਧਨਾਢਾਂ ਦੀ ਗੱਲ ਕਰ ਰਹੇ ਸੀ, ਉਹ ਤੇ ਬਿਨਾਂ ਲੋੜਾਂ ਤੋਂ ਹੀ ਸਹੂਲਤਾਂ ਲੈ ਜਾਂਦੇ ਆ, ਤੇ ਕਈ ਜ਼ਰੂਰਤਮੰਦ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਸਹੂਲਤਾਂ ਮਿਲਦੀਆਂ ਹੀ ਨਹੀਂ। ਇੱਕ ਬਾਬਾ ਜੀ ਦੀ ਗੱਲ ਕਰੀਏ, ਬਜ਼ੁਰਗ ਬੰਦਾ ਰੁਲਦੂ ਸਿੰਘ ਹੈ, ਕਹਿੰਦੇ ਮਾਨਸਾ ਦਾ, ਤੇ ਉਹਨੂੰ ਵਿਚਾਰੇ
ਰੁਲਦੂ ਸਿੰਘ ਕਿਤੇ ਕਿਸਾਨ ਆਗੂ ਤਾਂ ਨਹੀਂ ਕਿ ਹੋਰ ਹੈ ਕੋਈ?
ਨਹੀਂ ਨਹੀਂ ਨਹੀਂ, ਹੋਰ ਨਹੀਂ, ਹੋਰ ਨੇ।
ਅੱਛਾ, ਉਹ ਵੀ ਮਾਨਸਾ ਦੇ।
ਤੇ ਇਹ ਵਿਚਾਰੇ ਇਸ ਗੱਲ ਕਰਕੇ ਪਰੇਸ਼ਾਨ ਨੇ ਕਿ ਭਾਈ ਸਰਕਾਰ ਕਹਿੰਦੀ ਵੀ ਇਹ ਤੇ ਮ੍ਰਿਤਕ ਹੋ ਗਿਆ, ਇਹ ਤੇ ਪੈਨਸ਼ਨ ਕੱਟ ਦਿਓ। ਉਹ ਕਹਿੰਦਾ, ਉਹ ਕਾਰਡ ਚੱਕੀ ਫਿਰਦਾ ਵੀ ਭਾਈ ਮੈਂ ਹੈਗਾ, ਮੈਂ ਅਭੀ ਜਿੰਦਾ ਹੂੰ। ਇਹ ਵੀ ਮਸਲੇ ਨੇ ਜੀ, ਇਹ ਵੀ ਹਾਲ ਆਪਣੇ ਪੰਜਾਬ ਦਾ ਕਹਿ ਲਓ ਵੀ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਮ੍ਰਿਤਕ ਕਰ ਦਿੰਦੇ ਆ, ਤੇ ਕਈਆਂ ਦੀਆਂ ਮ੍ਰਿਤਕਾਂ ਦੀਆਂ ਵੋਟਾਂ ਹੀ ਪਵਾਈ ਜਾਂਦੇ ਕਈ ਕਿਸਾਨ।
ਹਾਂਜੀ ਹਾਂਜੀ। ਪਹਿਲਗਾਮ 'ਚ ਕਹਿੰਦੇ ਕਿ ਟੈਰਰਿਸਟ ਅਟੈਕ ਹੋਇਆ, ਖਬਰ ਆ ਰਹੀ ਹੈ ਕਿ ਕਈ ਯਾਤਰੀ ਇੰਜਰਡ ਹੋਏ ਆ।
ਹੂੰ।
ਮਨੂ ਜੀ ਆਪਾਂ ਨੂੰ ਅਪਡੇਸ਼ਨ ਦੇ ਰਹੇ ਆ।
ਜੀ।
ਖੈਰ ਦੇਖੋ, ਇੰਡੀਆ ਦੇ ਵਿੱਚ ਮੈਂ ਤੁਹਾਨੂੰ ਅੱਗੇ ਇੱਕ ਤੁਹਾਨੂੰ ਦੱਸਿਆ ਸੀਗਾ ਕਿ ਇਹ ਤੇ ਜਿਹੜੇ ਜਿਉਂਦੇ ਮੁਰਦਾ ਲੋਕ ਨੇ, ਇੱਕ ਪਾਰਟੀ ਬਣਾ ਸਕਦੇ ਆ, ਆਪਦੀ ਪਾਰਟੀ ਬਣਾ ਕੇ ਇਲੈਕਸ਼ਨ ਲੜ ਸਕਦੇ ਆ, ਇੰਨੀ ਵੱਡੀ ਗਿਣਤੀ ਆ।
ਹੂੰ। ਹੂੰ। ਜੀ।
ਫਰਜ਼ ਕਰੋ ਕੋਈ ਮੇਰੇ ਵਰਗਾ, ਉਹਨੂੰ ਫਿਲਮਾਂ ਦਾ ਝੱਲ ਚੜਿਆ, ਉਹ ਚੜ ਗਿਆ ਬੰਬੇ ਨੂੰ, ਉੱਥੇ ਜਾ ਕੇ ਪਤਾ ਨਹੀਂ ਵਿਚਾਰਾ ਕਿਵੇਂ ਸਟੇਸ਼ਨਾਂ ਤੇ ਸੁੱਤਾ, ਕੀ ਹਿਸਾਬ ਕਿਤਾਬ ਆ, ਉਧਰੋਂ ਵੀ ਰਹਿ ਗਿਆ, ਵਾਪਸ ਆਇਆ,
ਹੂੰ। ਜੀ। ਇਧਰੋਂ ਵੀ ਕੱਟਿਆ ਗਿਆ।
ਕੱਟਿਆ ਗਿਆ ਨਾਂ ਤੇਰਾ, ਸੰਸਾਰ ਚੋਂ ਹੀ ਕੱਟਿਆ ਗਿਆ, ਚੱਲ ਗਾਂਹ।
ਜੀ। ਹੂੰ। ਜੀ।
ਤੇ ਸ਼ਰੀਕਾਂ ਨੇ ਉੱਥੇ ਕੋਈ ਖਿਲਾਰ ਕੇ ਉਹਦੀ ਜਗ੍ਹਾ ਤੇ ਜ਼ਮੀਨ ਆਪਦੇ ਨਾਂ ਕਰਾ ਲਈ, ਤੁਰਿਆ ਫਿਰ ਜਿੱਥੇ ਮਰਜ਼ੀ।
ਹੂੰ।
ਹੁਣ ਜਾ ਕੇ ਕਹਿ ਕਿ ਮੈਂ ਜ਼ਿੰਦਾ ਹੂੰ, ਉਹ ਕਹਿੰਦੇ ਭੂਤ ਆ ਗਿਆ।
ਜੀ। ਬਿਲਕੁਲ, ਆ ਵੀ ਆਪਣੇ ਚੱਲਦਾ ਵੀ ਇਹ ਤੇ ਬੰਦਾ ਹੀ ਨਹੀਂ ਹੈਗਾ।
ਇਹ ਜਾਨੀ ਜਿਉਂਦੇ ਬੰਦੇ ਨੂੰ ਕਿ ਮੈਂ ਜ਼ਿੰਦਾ ਹਾਂ, ਮੈਂ ਮਰਿਆ ਨਹੀਂ, ਇਹ ਸਿੱਧ ਕਰਨ ਵਾਸਤੇ ਸਰ ਸਾਲ ਲੱਗ ਜਾਂਦੇ ਨੇ।
ਹੂੰ। ਜੀ।
ਇਹ ਬਜ਼ੁਰਗ ਕਹਿੰਦਾ 2000 ਤੋਂ ਪੈਨਸ਼ਨ ਲੱਗੀ ਸੀ, 2000 ਸਾਲ ਤੋਂ, ਚਲੋ ਥੋੜਾ ਬਹੁਤਾ ਗੁਜ਼ਾਰਾ ਸੀ।
ਹੂੰ।
ਆ ਕੁਝ ਸਮੇਂ ਤੋਂ ਕਹਿੰਦੇ ਕਿ ਬੰਦ ਹੋ ਗਈ।
ਜੀ।
ਤੇ ਉਹ ਜਦੋਂ ਗਿਆ ਸੰਬੰਧਿਤ।